ਕੈਨੇਡਾ ਭਰ 'ਚ ਅਕਤੂਬਰ ਦੇ ਮਹੀਨੇ ਨੂੰ ਇਸਲਾਮਿਕ ਹੈਰੀਟੇਜ ਮੰਥ ਵਜੋਂ ਮਨਾਇਆ ਜਾਂਦਾ ਹੈ। ਇਸ ਮਹੀਨੇ ਵਿਸ਼ੇਸ਼ ਤੌਰ ਤੇ ਮੁਸਲਮ ਭਾਈਚਾਰੇ ਦੇ ਇਤਿਹਾਸ, ਸਮਾਜ 'ਚ ਉਹਨਾਂ ਦੇ ਯੋਗਦਾਨ ਅਤੇ ਸਭਿਆਚਾਰਕ ਵਿਰਸੇ ਨੂੰ ਯਾਦ ਕਰ ਵਿਸ਼ੇਸ਼ ਸਤਿਕਾਰ ਦਿੱਤਾ ਜਾਂਦਾ ਹੈ। ਪਰ ਇਹ ਮਹੀਨਾ ਸਿਰਫ ਖੁਸ਼ੀਆਂ ਤੱਕ ਹੀ ਸੀਮਤ ਨਹੀਂ, ਵੱਡੀ ਗਿਣਤੀ 'ਚ ਮੁਸਲਮ ਭਾਈਚਾਰੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਅਜੇ ਵੀ ਆਪਣੇ ਹੱਕਾਂ, ਆਪਣੀ ਆਵਾਜ਼ ਅਤੇ ਆਪਣੀ ਪਹਿਚਾਣ ਲਈ ਸੰਘਰਸ਼ ਕਰ ਰਹੇ ਹਨ। ਮੁਸਲਿਮ ਐਸੋਸੀਏਸ਼ਨ ਆਫ BC ਦੇ ਪ੍ਰਧਾਨ ਅਸਦ ਗੋਂਦਲ ਨੇ ਓਮਨੀ ਨਿਊਜ਼ ਨਾਲ ਇੱਕ ਵਿਸ਼ੇਸ਼ ਇੰਟਰਵਿਊ ਦੌਰਾਨ ਕਿਹਾ ਕਿ ਇਹ ਮਹੀਨਾ ਸਿਰਫ ਮਾਣ ਤੱਕ ਹੀ ਸੀਮਤ ਨਹੀਂ, ਬਲਕਿ ਇਹ ਇੱਕ ਅਜਿਹਾ ਮੌਕਾ ਹੈ ਸਮਾਜ ਨੂੰ ਜਾਗਰੂਕ ਅਤੇ ਸਟੀਕ ਸੂਚਨਾ ਦੇਣ ਦਾ ਕਿ ਮੁਸਲਿਮ ਭਾਈਚਾਰਾ ਵੀ ਇਸ ਦੇਸ਼ ਦਾ ਅਹਿਮ ਹਿੱਸਾ ਹੈ।
ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਵੀ ਕੈਨੇਡਾ 'ਚ ਰਹਿੰਦੇ ਹੋਇਆਂ, ਇਸਲਾਮ ਇੱਕ ਮਜ਼ਹਬ ਹੈ ਜਿਹੜਾ ਕਿ ਇਨਸਾਨ ਨੂੰ ਇੱਕ ਦਰਸ ਦਿੰਦਾ ਹੈ, ਸਿਖਾਉਂਦਾ ਹੈ ਕਿ ਕਿਵੇਂ ਰਲ ਕੇ ਰਹਿਣਾ ਹੈ, ਕਿਵੇਂ ਲੋਕਾਂ ਦੀ ਰਿਸਪੈਕਟ ਕਰਨੀ ਹੈ। ਔਰ ਲੇਕਿਨ ਅੱਜ ਵੀ ਇਸ ਮੁਲਕ 'ਚ ਰਹਿੰਦੇ ਹੋਇਆਂ, ਜਦੋਂ ਕਿ ਇੱਕ ਇੰਤਹਾਈ ਇੱਕ ਮਹੀਨੇ ਪੂਰੇ ਨੂੰ ਇਸਲਾਮੀ ਵਿਰਾਸਤ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ, ਲੇਕਿਨ ਅੱਜ ਵੀ ਅਸੀਂ ਘੱਟ ਗਿਣਤੀ ਦੀ ਵਜ੍ਹਾ ਨਾਲ ਉਸੇ ਹੀ ਹਰਾਸਮੈਂਟ ਦਾ, ਉਸੇ ਹੀ ਮਸਾਇਲ ਦਾ ਸ਼ਿਕਾਰ ਹਾਂ। ਇਸਲਾਮਿਕ ਫੋਬੀਆ ਸਾਡੇ ਕਲਰ ਦੀ ਬੁਨਿਆਦ ਤੇ, ਸਾਡੇ ਲਿਬਾਸ ਦੀ ਬੁਨਿਆਦ ਤੇ। ਲਿਹਾਜ਼ਾ ਗੌਰਮੈਂਟ ਨੂੰ ਇਸ ਮਹੀਨੇ ਨੂੰ ਸਿਰਫ ਇੱਕ ਯਾਦਗਾਰੀ ਦੇ ਤੌਰ ਤੇ ਮਨਾਉਣ ਦੇ ਇਲਾਵਾ ਬਹੁਤ ਸਾਰਾ ਕੁਝ ਕਰਨਾ ਪਏਗਾ।
ਅਸਦ ਗੋਂਦਲ ਕੈਨੇਡਾ ਵਿਚਲੀ ਨਵੀਂ ਮੁਸਲਮ ਪਨੀਰੀ ਨੂੰ ਲੈ ਕੇ ਚਿੰਤਤ ਨਜ਼ਰ ਆਏ।
ਜੀ, ਮੇਰੇ ਨਜ਼ਦੀਕ ਜਿਹੜੀ ਆਇਡੈਂਟੀਟੀ ਚੈਲੰਜ ਹੈ ਨਾ, ਜਿਹੜੀ ਪਹਿਚਾਨ ਮੈਂ ਅੱਜ ਦੀ ਨਵੀਂ ਪੌਦ ਦੀ, ਉਹ ਹੀ ਸਭ ਤੋਂ ਵੱਡਾ ਮਸਲਾ ਹੈ ਕਿ ਉਹ ਮਸਜਿਦ ਦੇ ਵਿੱਚ ਉਹਨਾਂ ਨੂੰ ਕੁਛ ਇੱਕ ਤੀਸਰੀ ਚੀਜ਼ ਸਿਖਾਈ ਜਾ ਰਹੀ ਹੈ, ਜਦੋਂ ਘਰਾਂ ਦੇ ਵਿੱਚ ਇੱਕ ਧਰਮ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ ਹੈ, ਲੇਕਿਨ ਉਹ ਜਦੋਂ ਸਕੂਲ 'ਚ ਜਾਂਦੇ ਨੇ ਜਾਂ ਕਾਲਜ 'ਚ ਜਾਂਦੇ ਨੇ, ਅਗਰ ਉਹ ਉਸੇ ਪਹਿਚਾਨ ਨਾਲ ਜਾਂਦੇ ਨੇ ਤੇ ਉਹਨਾਂ ਨੂੰ ਬੁਲਿੰਗ ਔਰ ਹਰਾਸਮੈਂਟ ਵੀ ਹੁੰਦੀ ਹੈ। ਤੇ ਲਿਹਾਜ਼ਾ ਉਹ ਜਿਹੜੀ ਆਪਣੀ ਆਇਡੈਂਟੀਟੀ ਨੂੰ ਦਿਹਾੜੀ 'ਚ ਤਿੰਨ ਦਫਾ ਚੇਂਜ ਕਰਦੇ ਨੇ, ਬਦਲਦੇ ਨੇ। ਇਹਦੀ ਵਜ੍ਹਾ ਨਾਲ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਬਰੋਕਨ ਪਰਸਨੈਲਿਟੀ ਦਾ ਸ਼ਿਕਾਰ ਹੋ ਰਹੇ ਨੇ।
ਸਰੀ ਮਸਜਿਦ ਦੇ ਇਮਾਮ ਨੇ ਜਿੱਥੇ ਇਸ ਮਹੀਨੇ ਦੀ ਖੁਸ਼ੀ ਸਾਂਝੀ ਕੀਤੀ, ਉੱਥੇ ਵਿਸ਼ੇਸ਼ ਤੌਰ ਤੇ ਇਸ ਦਾ ਜ਼ਿਕਰ ਕੀਤਾ ਕਿ ਇਹ ਮਹੀਨਾ ਸਾਡੀ ਪਹਿਚਾਣ ਬਾਰੇ ਗੱਲ ਕਰਨ ਦਾ ਵੀ ਮੌਕਾ ਏ ਤੇ ਇਸ ਨੂੰ ਤਿਉਹਾਰ ਤੱਕ ਹੀ ਸੀਮਤ ਨਾ ਰਹਿਣ ਦਿੱਤਾ ਜਾਵੇ।
By the praise of God, we are very happy to spread the correct image and message of Islam in this community, and we hope that with the government and with support, with the awareness of Islam in Islamic Heritage Month, we're able to help spread the correct message of Islam and to work together to create a better community for all human beings.
ਬਹੁਤਾਤ ਗਿਣਤੀ 'ਚ ਮੁਸਲਮ ਭਾਈਚਾਰੇ ਦੇ ਲੋਕ ਇਸਲਾਮਿਕ ਫੋਬੀਆ ਬਾਰੇ ਵੀ ਬੋਲਦੇ ਨਜ਼ਰ ਆਏ।
मेरे ख्याल में सबसे इम्पोर्टेंट चीज़ जो थी ना, वो है कि हमें इस्लामोफोबिया से लड़ना है और जिस तरह से दूसरे मज़ाहिब के अंदर एक ख़ास वर्ड दे दिया गया है। इस्लामोफोबिया का मतलब शायद उस तरह से इस्लामोफोबिया लिया नहीं जाता। तो मेरा कहने का मकसद होगा कि हम इसको ज़्यादा एक अपर लेवल के ऊपर बताएं कि इस्लामोफोबिया जो है वो किस तरह की बुराई है और हमें इससे किस तरह से बचना चाहिए।
ਸੋ ਬਹੁਤਾਤ ਲੋਕਾਂ ਨਾਲ ਗੱਲ ਕਰਨ ਤੋਂ ਬਾਅਦ ਸਭ ਦਾ ਇਹ ਕਹਿਣਾ ਸੀ ਕਿ ਕੈਨੇਡਾ ਦੀ ਖੂਬਸੂਰਤੀ ਉਸ ਦੀ ਵਿਭਿੰਨ ਸੱਭਿਆਚਾਰਾਂ ਵਾਲੀ ਪਹਿਚਾਣ 'ਚ ਹੈ ਤੇ ਮੁਸਲਮ ਭਾਈਚਾਰਾ ਸਮਾਜ ਦੇ ਹਰ ਖੇਤਰ 'ਚ ਯੋਗਦਾਨ ਪਾ ਰਿਹਾ ਹੈ ਤੇ ਉਹ ਉਮੀਦ ਕਰਦੇ ਹਨ ਕਿ ਅਜਿਹੇ ਮਹੀਨੇ ਸਾਨੂੰ ਇੱਕ ਦੂਜੇ ਨੂੰ ਸਮਝਣ, ਸਿੱਖਣ ਤੇ ਕਦਰ ਕਰਨ ਦੇ ਹੋਰ ਮੌਕੇ ਪ੍ਰਦਾਨ ਕਰਨਗੇ। ਇਸਲਾਮਿਕ ਹੈਰੀਟੇਜ ਮੰਥ ਸਾਨੂੰ ਕੇਵਲ ਮੁਸਲਿਮ ਭਾਈਚਾਰੇ ਦੇ ਇਤਿਹਾਸ ਦੀ ਹੀ ਯਾਦ ਨਹੀਂ ਦਿਵਾਉਂਦਾ, ਬਲਕਿ ਮਿਲ ਕੇ ਰਹਿਣ ਦੀ ਸਿੱਖਿਆ ਵੀ ਪ੍ਰਦਾਨ ਕਰਦਾ ਏ। ਸੱਭਿਆਚਾਰ, ਧਰਮ, ਨਸਲ 'ਚ ਭਾਵੇਂ ਕਿੰਨੇ ਵੀ ਵਖਰੇਵੇਂ ਕਿਉਂ ਨਾ ਹੋਣ, ਪਰ ਕੈਨੇਡਾ ਦੇ ਵਿੱਚ ਇਹ ਵਖਰੇਵੇਂ ਏਕਤਾ ਦੇ ਵਿੱਚ ਬਦਲੇ ਜਾ ਸਕਦੇ ਹਨ। Paramjit Singh, Omni News, Vancouver.